ਤਰਨਜੀਤ ਸਿੰਘ ਸੰਧੂ ਅੰਮ੍ਰਿਤਸਰ ਦੀ ਵਲਾ ਸਬਜ਼ੀ ਮੰਡੀ ਵਿਖੇ ਪਹੁੰਚੇ ਅਤੇ ਮੰਡੀ ਦੇ ਵਪਾਰੀਆਂ ਅਤੇ ਐਸੋਸੀਏਸ਼ਨ ਨਾਲ ਕੀਤੀ ਗੱਲਬਾਤ।
ਅੰਮ੍ਰਿਤਸਰ ਦੀ ਸਭ ਤੋਂ ਵੱਡੀ ਮੰਡੀ ਆ ਤੇ ਗੁਰੂ ਨਗਰੀ 'ਚ, ਮੈਂ ਪੰਜਾਬ ਦੀ ਤਾਂ ਨਹੀਂ ਗੱਲ ਕਰ ਰਿਹਾ ਕਿ ਆਪਾਂ ਅੰਮ੍ਰਿਤਸਰ ਦੀ ਗੱਲ ਕਰ ਲਈਏ।
ਠੀਕ ਹੈ ਜੀ।
ਹਾਂਜੀ, ਆਪਾਂ ਉੱਤੇ ਫੋਕਸ ਕਰੀਏ ਪਹਿਲਾਂ। ਗੁਰੂ ਨਗਰੀ ਦੇ ਵੈਜੀਟੇਬਲ, ਫਰੂਟ ਸਭ ਕੁਝ ਇੱਥੋਂ ਜਾਂਦਾ ਤੇ ਜਿਹੜੇ ਵੀ ਇਸ਼ੂਜ਼ ਪ੍ਰਧਾਨ ਸਾਹਿਬ ਨੇ ਮੈਨੂੰ ਕਹੇ ਆ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਇਹ ਅਸ਼ੋਰੈਂਸ ਦਿੰਦਾ ਕਿ ਉਹ ਸਾਰੇ ਡਟ ਕੇ ਲਵਾਂਗੇ ਤੇ ਉਹਨਾਂ ਨੂੰ ਰਿਜ਼ੋਲਵ ਕਰਵਾਵਾਂਗੇ। ਲੇਕਿਨ ਦੂਜੀ ਗੱਲ ਜਿਹੜੀ ਮੈਂ ਦੇਖੀ ਅੱਜ, ਪਹਿਲਾਂ ਤਾਂ ਸੁਣੀ ਸੁਣਾਈ ਸੀਗੀ ਕਿ ਇੰਨੀ ਵੱਡੀ ਤੇ ਇੰਪੋਰਟੈਂਟ ਮੰਡੀ, ਇੱਥੋਂ ਦਾ ਗੰਦ, ਕੂੜਾ, ਸੈਨੀਟੇਸ਼ਨ, ਇੱਥੋਂ ਦੀ ਸਾਫ਼ ਸਫਾਈ ਤੁਸੀਂ ਆਪ ਹੀ ਦੇਖ ਲਓ। ਮੈਂ ਤਾਂ ਕਾਫੀ ਹੈਰਾਨ ਹਾਂ। ਹੋਰ ਨਹੀਂ ਕੁਛ, ਪਿਛਲੇ ਐਮਪੀ ਸਾਹਿਬ 7 ਸਾਲ ਰਹੇ ਨੇ, ਉਹ ਤੋਂ ਪਹਿਲਾਂ ਵੀ ਲੋਕ ਰਹੇ ਨੇ, ਇੱਥੇ ਦਾ ਕਿਉਂ ਨਹੀਂ ਕੁਛ ਹੋਇਆ? ਮਤਲਬ ਇਹੋ ਜਿਹੀ ਤਗੜੀ ਤੇ ਇੰਪੋਰਟੈਂਟ ਮੰਡੀ ਸਾਫ ਸੁਥਰੀ ਤੇ ਰਹਿਣੀ ਚਾਹੀਦੀ ਆ ਜੀ। ਸੜਕਾਂ ਇੱਥੋਂ ਦੀਆਂ, ਮਤਲਬ ਤੁਸੀਂ ਗਾਂਹ ਨੂੰ ਸਪਲਾਈ ਕਰਨਾ ਆ ਤੇ ਆਪਣੇ ਭਰਾਵਾਂ ਭੈਣਾਂ ਨੇ ਇੱਥੋਂ ਦਾ ਸਮਾਨ ਖਾਣਾ ਆ। ਸੋ ਮੈਂ ਵੱਡੀਆਂ ਚੀਜ਼ਾਂ ਦਾ ਜਦੋਂ ਹਾਲੇ ਵਿੱਚ ਹੀ ਨਹੀਂ ਪੈਂਦਾ, ਆਪਾਂ ਤਾਂ ਸਿਰਫ ਪਹਿਲਾਂ ਸਾਫ ਸਫਾਈ, ਸੈਨੀਟੇਸ਼ਨ, ਟਾਇਲਟ, ਇੱਥੇ ਜਿਹੜਾ ਵੀ ਲੈਣ ਆਉਂਦਾ ਆ ਉਹਨੂੰ ਕੀ ਫੈਸਿਲਿਟੀ ਆ? ਪਹਿਲਾਂ ਤਾਂ ਵਿਚਾਰੇ ਵੇਚਣ ਵਾਲਿਆਂ ਨੂੰ ਹੀ ਫੈਸਿਲਿਟੀ ਚਾਹੀਦੀ ਆ। ਪਾਵਰ ਦੀ ਪ੍ਰੋਬਲਮ ਤੁਹਾਨੂੰ ਪਤਾ ਆ ਤੇ ਅੱਜ ਕੱਲ੍ਹ ਦੇ ਜ਼ਮਾਨੇ 'ਚ ਤਾਂ ਹੁਣ ਕਈ ਸੋਲਿਊਸ਼ਨ ਹੈਗੇ ਆ, ਦੁਨੀਆ ਭਰ 'ਚ ਹੈਗੇ। ਮੈਂ ਤੁਹਾਨੂੰ ਪਾਵਰ ਦਾ ਇੱਕ ਸਿੰਪਲ ਦੱਸ ਦਿੰਦਾ ਕਿ ਇੱਥੇ ਸੋਲਰ ਪੈਨਲ ਲੱਗਣ ਔਰ ਸਿੱਧੀ ਸੂਰਜ ਦੀ ਤੇ ਕੋਈ ਕਮੀ ਨਹੀਂ ਹੈਗੀ। ਆਪਾਂ ਇੱਥੇ ਸੋਲਰ ਪੈਨਲ ਲਗਵਾਵਾਂਗੇ ਤੇ ਫਲੱਡ ਲਾਈਟਸ, ਦੂਜੀ ਲਾਈਟ, ਪੱਖੇ, ਏਸੀ ਜੋ ਵੀ ਹੈਗਾ ਨਾਲ ਚੱਲੂਗਾ। ਇਹ ਨਹੀਂ ਕਿ ਲਾਈਟ ਆਈ ਨਹੀਂ। ਇਸ ਤਰ੍ਹਾਂ ਹੀ ਅੱਜ ਕੱਲ੍ਹ ਇੰਨੀ ਟੈਕਨੋਲੋਜੀ ਅਗਾਂਹ ਵੱਧ ਗਈ ਆ ਕਿ ਸਾਫ ਸਫਾਈ, ਜਿਹੜੇ ਟਾਇਲਟ ਕੰਸਟਰਕਸ਼ਨ ਕਰਵਾਉਣੀ, ਮੈਂ ਤੇ ਇਹੋ ਹੀ ਹੈਰਾਨ ਆ ਕਿ ਕਿਉਂ ਨਹੀਂ ਹੋਇਆ ਇਹ। ਆਹ ਬਿਲਡਿੰਗ ਇਕੱਲੀ ਨਹੀਂ ਆ, ਇਹ ਤੇ ਚਲੋ ਤੁਹਾਡੀ ਐਸੋਸੀਏਸ਼ਨ ਦੀ ਬਿਲਡਿੰਗ ਆ, ਬਟ ਤੁਸੀਂ ਤਾਂ ਸਾਰੇ ਜਾਣਦੇ ਹੋ, ਬਾਹਰੋਂ ਆਉਂਦੇ ਹੋ, ਚੱਲਦੇ ਹੋ, ਲੋਕ ਆਉਂਦੇ ਇੱਥੇ। ਤੋ ਇਸ ਕਰਕੇ ਮੈਂ ਤੁਹਾਨੂੰ ਸਭ ਤੋਂ ਪਹਿਲਾਂ ਇਹ ਆਸ਼ਵਾਸਨ ਦੇਣਾ ਆ ਕਿ ਜਿਹੜਾ ਅਸੀਂ ਪੈਕੇਜ ਅੰਮ੍ਰਿਤਸਰ ਲਈ ਲੈਣਾ ਆ, ਉਹਦੇ ਤੁਹਾਡੀ ਮੰਡੀ ਇੱਕ ਬੜਾ ਇੰਪੋਰਟੈਂਟ ਫੋਕਸ ਹੋਏਗਾ। ਸਾਫ ਸਫਾਈ ਕਰਵਾਵਾਂਗੇ, ਸੜਕਾਂ ਚੰਗੀਆਂ ਬਣਾਵਾਂਗੇ, ਟਾਇਲਟ ਕੰਸਟਰਕਸ਼ਨ ਹੋਣੀ ਚਾਹੀਦੀ ਆ, ਜਿਹੜੇ ਸ਼ੈੱਡ ਖਰਾਬ ਨੇ ਉਹ ਠੀਕ ਠਾਕ ਹੋਣ। ਤੇ ਆਹ ਜਿਹੜਾ ਗਾਰਬੇਜ ਆ, ਕੂੜਾ ਆਪਾਂ ਨੂੰ ਇੱਥੋਂ ਹੀ ਦੇਖ ਲਓ ਬਾਹਰ ਤੋਂ ਹੀ। ਹੋ ਸਕਦਾ ਇਹ ਕਾਫੀ ਸਾਫ਼ ਸੜਕ ਹੋਵੇ, ਅੰਦਰ ਜਾ ਕੇ ਹੋਰ ਵੀ ਹੋਵੇ। ਤੇ ਆਹ ਸਾਰੀਆਂ ਚੀਜ਼ਾਂ ਪਾਸੇ ਆਪਾਂ ਇਕੱਠਿਆਂ ਕੰਮ ਕਰੀਏ। ਪਹਿਲਾਂ ਜੋ ਹੋਇਆ ਹੋਇਆ, ਆਪਾਂ ਗਾਂਹ ਦੀ ਗੱਲ ਕਰੀਏ। ਤੇ ਇਹਦੇ ਤੇ ਤੁਹਾਡੇ ਨਾਲ ਮੈਂ ਖੜ੍ਹਾ ਹੋਊਂਗਾ ਤੇ ਬਿਲਕੁਲ ਆਪਾਂ ਡਟ ਕੇ ਕੰਮ ਕਰਵਾਵਾਂਗੇ।